ਸਿਰ ਜੋੜ ਕੇ ਬਹਿਣ 'ਚ ਵੀ ਬਰਕਤ ਆ। ਜਿਹੜੇ ਘਰ ਦੇ ਜੀ ਸਿਰ ਜੋੜ ਕੇ ਬਹਿਣਾ ਜਾਣ ਜਾਣ, ਜਿਹੜੇ ਮਹੱਲੇ ਦੇ ਜੀ ਸਿਰ ਜੋੜ ਕੇ ਬਹਿਣ ਲੱਗ ਪੈਣ, ਜਿਹੜੇ ਪਿੰਡ ਦੇ ਜੀ ਸਿਰ ਜੋੜ ਕੇ ਬਹਿਣ ਲੱਗ ਪੈਣ, ਜਿਹੜੀ ਕੌਮ ਦੇ ਜੀ ਸਿਰ ਜੋੜ ਕੇ ਬਹਿਣ ਲੱਗ ਪੈਣ, ਉਹ ਕਦੀ ਮਾਰ ਨਹੀਂ ਖਾਂਦੇ। ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਜੇ ਸਿਰ ਜੋੜ ਕੇ ਨਹੀਂ ਨਾ ਬਹਿੰਦੇ ਲੋਕ, ਉਹ ਅੱਜ ਵੀ ਕੁੱਟ ਖਾਣਗੇ ਤੇ ਕੱਲ ਵੀ ਕੁੱਟ ਖਾਣਗੇ। ਸਾਡੀ ਕੌਮ ਨੂੰ ਸਭ ਤੋਂ ਵੱਡੀ ਮਾਰ ਇਹੋ ਪਈ ਵੀ ਸਿਰ ਜੋੜ ਕੇ ਨਹੀਂ ਬੈਠੇ ਅਜੇ ਤੱਕ। ਤੇ ਜਿਹੜਾ ਸਾਨੂੰ ਬਹਾਊਗਾ, ਜਿਹੜਾ ਬਹਾਊਗਾ ਸਰਕਾਰ ਦੀ ਨਿਗਾਹ ਚੋਂ ਰੜਕੂਗਾ, ਭਾਵੇਂ ਉਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਰੂਪ ਅੰਦਰ ਹੋਵੇ, ਭਾਵੇਂ ਉਹ ਦੀਪ ਸਿੱਧੂ ਦੇ ਰੂਪ 'ਚ ਹੋਵੇ ਤੇ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ 'ਚ ਹੋਵੇ। ਜਾਂ ਮੁਕਾਬਲੇ ਹੋਣਗੇ, ਜਾਂ ਐਕਸੀਡੈਂਟ ਹੋਣਗੇ, ਜਾਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਹੋਣਗੀਆਂ, ਜਿਹੜਾ ਬੰਦਾ ਕੌਮ ਨੂੰ ਇੱਕ ਝੰਡੇ ਥੱਲੇ ਬਹਿਣ ਦੀ ਗੱਲ ਕਰੇਗਾ। ਤੇ ਜਿਹੜਾ ਆਖੇ ਵੀ ਵੱਖਰੇ ਵੱਖਰੇ ਹੋ ਕੇ ਰਹੋ, ਵੀ ਲੰਗਰ ਲਾਈ ਜਾਓ, ਬਾਰਡਰਾਂ ਤੇ ਪੁੱਤ ਮਰਾਈ ਜਾਓ, ਇਸ ਦੇਸ਼ ਦੀ ਸੇਵਾ ਕਰੀ ਜਾਓ, ਉਹਨਾਂ ਨੂੰ ਉਹ ਬੰਦਾ ਫੇਟਿਆ, ਉਹਨਾਂ ਨੂੰ ਵਜ਼ੀਰੀਆਂ ਮਿਲਦੀਆਂ ਵਾ। ਤੇ ਜਿਹੜਾ ਬੰਦਾ ਇਹ ਆਖੂ ਵੀ ਨਹੀਂ ਭਾਈ ਇਕੱਠੇ ਹੋਵੋ, ਇੱਕ ਨਿਸ਼ਾਨ ਸਾਹਿਬ ਥੱਲੇ ਆਵੋ, ਉਹਨੂੰ ਅੱਤਵਾਦੀ ਦੀ ਤੇ ਵੱਖਵਾਦੀ ਦੀ ਸਟੈਂਪ ਲੱਗਣੀ ਹੀ ਲੱਗਣੀ ਆ। ਉਹ ਭਾਵੇਂ ਤੁਹਾਡੇ ਚੋਂ ਕੋਈ ਹੋਵੇ ਤੇ ਭਾਵੇਂ ਸਾਡੇ ਚੋਂ ਕੋਈ ਹੋਵੇ, ਜਿਹੜਾ ਇੱਕ ਥਾਂ ਤੇ ਕਰੂਗਾ ਸਾਰਿਆਂ ਨੂੰ।